ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਹਾਂ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪੱਟੀ ਤੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਪਿੰਡ ਲੋਹਕਾ, ਕੈਰੋਂ ਪਿੰਡ ਬਿਲਕੁਲ ਨਜ਼ਦੀਕ। ਸੋ ਪੱਟੀ ਤੋਂ ਕਿ ਦੋਸਤੋ ਸੜਕ ਜਾਂਦੀ ਹੈ ਤਰਨਤਾਰਨ ਸਾਹਿਬ ਨੂੰ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ ਹੈ ਲੋਹਕਾ। ਸੋਨੂੰ ਵੀਰ ਹੋਣਾ ਦੇ ਫਾਰਮ ਤੇ ਆਏ ਆ। ਤਕਰੀਬਨ ਇਸ ਘਰੋਂ ਦੋਸਤੋ, ਇਸ ਫਾਰਮ ਤੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਵਪਾਰ ਦਾ ਕਿੱਤਾ। ਅੱਜ ਇਸ ਵੀਡੀਓ ਵਿੱਚ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ, ਦੋ ਸੂਈਆਂ ਤਾਜ਼ੀਆਂ, ਇੱਕ ਗੱਬਣ ਤਿਆਰੀ ਦੇ ਉੱਤੇ ਆ। ਸੋ ਸਮਾਂ ਲੈਂਦੀ ਹੈ ਫਿਲਹਾਲ, ਉਹ ਪੁੱਛ ਲਵਾਂਗੇ ਆਪਾਂ ਕਿੰਨਾ ਕੁ ਟਾਈਮ ਹਜੇ ਬਾਕੀ ਆ। ਸੋ ਤਰੀਕ ਅੱਜ ਇੱਕੀ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਦੋ ਢਾਈ ਕੁ ਵਜੇ ਦਾ। ਸੋ ਵਹਿੜਾਂ ਤਿੰਨ ਹੋਣਗੀਆਂ, ਠੀਕ ਆ ਜੀ, ਦੋ ਸੂਈਆਂ ਇੱਕ ਗੱਬਣ। ਸੋ ਬਾਕੀ ਮੇਰਾ ਭਰਾ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਇੱਥੇ ਆਣ ਕੇ ਕੋਈ ਵੀਰ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੇ, ਜਿਹੜਾ ਮਾਲ ਸੋਇਆ ਸਵਾਇਆ। ਸੋ ਗੱਭਣ ਆਪਣੀ ਟਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸੋਨੂੰ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਮਹਾਰਾਜ ਠੀਕ ਠਾਕ?
ਹਾਂਜੀ ਵਧੀਆ ਭਾਜੀ, ਵਧੀਆ, ਤੁਸੀਂ ਸੁਣਾਓ?
ਚੱਲ ਸ਼ੁਕਰ ਹੈ ਮਾਲਕ ਦਾ। ਲੈ ਵੀ ਸੋਨੇ ਵੀਰ, ਮਾਲ ਤਕਰੀਬਨ ਉਦਾਂ ਵੀ ਆਪਾਂ ਕੋਈ ਤਿੰਨ ਚਾਰ ਕੁ ਵੱਛੀਆਂ ਪਾਈਆਂ ਸੀ ਤੇ ਅੱਜ।
ਹਾਂਜੀ ਹਾਂਜੀ, ਉਹ ਤੇ ਦੋ ਘੰਟੇ ਸੇਲ ਹੋ ਗਈਆਂ ਸੀ, ਢਾਈਆਂ ਘੰਟਿਆਂ 'ਚ ਹੀ ਸ਼ਾਰਟ ਤੇ ਹੋ ਗਈਆਂ ਸੀ ਉਹ।
ਚਲੋ ਜੀ, ਚਲੋ ਵਧੀਆ ਹੋ ਗਿਆ।
ਹਾਂਜੀ
ਅੱਜ ਸੋਨੇ ਵੀਰ ਮਾਲ ਆਪਣੇ ਕੋਲ ਵੈਸੇ ਤਾਂ ਚਲੋ ਬਥੇਰੇ ਆ, ਕੋਈ ਅੱਗਾ ਪਿੱਛਾ ਕੋਈ ਮੱਝਾਂ ਗਾਵਾਂ ਵੀ ਹੁੰਦੀਆਂ, ਤੇ ਵੈਸੇ ਜਿਹੜੀਆਂ ਅੱਜ ਆਪਾਂ ਸੇਲ ਕਰਦੇ ਪਏ ਉਹ ਤਿੰਨ ਵਹਿੜਾਂ ਹੀ ਆ।
ਹਾਂਜੀ ਹਾਂਜੀ, ਇਹ ਤਿੰਨ ਵਹਿੜਾਂ ਵਾ, ਇੱਕ ਮੈਂ ਉਹ ਥੋੜੀ ਦਿਨ ਖੜਦੀ, ਉਹ ਅਗਲੀ ਵਾਰ ਵੇਖਾਂਗੇ।
ਠੀਕ ਆ,
ਹੈਂ, ਦੋ ਸੂਈਆਂ ਤੇ ਇੱਕ ਆਪਣੇ ਕੋਲ ਗੱਭਣ ਹੈ।
ਚਲੋ ਜੀ ਠੀਕ ਹੈ ਜੀ। ਹੋਰ ਠੀਕ ਠਾਕ?
ਹਾਂਜੀ ਹਾਂਜੀ ਸਾਹਿਬ, ਹਾਂਜੀ ਵਧੀਆ ਭਾਈ।
ਓਕੇ ਰਿਪੋਰਟ?
ਹਾਂਜੀ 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 ਹਾਂਜੀ, ਪਵਾਈਏ ਗੇ।
ਤੂੜੀ ਤਾੜੀ ਪਵਾਈ ਜਾਂਦੇ ਜੇ ਹੈ? ਹਾਂ ਇੱਧਰ
ਪਿਛਲੀ ਵਾਰ ਤੇ ਸੰਧੂ ਸਾਹਿਬ ਤੂੜੀ ਦੀ ਡਾਂਡੀ ਲੱਥ ਗਈ ਮੀਂਹ ਮੂੰਹ ਕਰਕੇ।
ਹਾਂ, ਨਹੀਂ ਨਹੀਂ, ਜਿਹੜੀ ਆ ਅੰਦਰ ਨਾਲ ਦੀ ਰੀਸ ਨਹੀਂ ਹੈਗੀ, ਜਿਹੜੀ ਅੰਦਰ ਸਾਂਭੀ ਜਾਣੀ ਇਹਦੇ ਕਿਉਂ ਸਾਲ ਭਰ ਪਸ਼ੂਆਂ ਨੂੰ ਚਾਰਨੀ ਹੈ ਵੀਰ।
ਹਾਂਜੀ ਹਾਂਜੀ ਹਾਂਜੀ,
ਤਾਂ ਦਿਖਾ ਦਿੰਦੇ ਆ ਕਿੰਨੇ ਕੁ ਸਮੇਂ ਦੀ ਸੂਈ ਹੈ ਵੀਰ?
ਇਹਨੂੰ ਸੂਈ ਨੂੰ ਅੱਜ ਸੰਧੂ ਸਾਹਿਬ ਅੱਜ ਪੰਜਵਾਂ ਦਿਨ ਹੋ ਗਿਆ ਜੀ, ਮਗਰ ਬੱਚਾ ਜੀ।
ਪੰਜਾਂ ਕੁ ਦਿਨਾਂ ਦੀ ਆ, ਵੱਛਾ ਮਗਰ ਆ ਤੇ ਸੂਆ ਕਿੰਨਵਾਂ ਆ?
ਹਾਂਜੀ ਹਾਂਜੀ, ਸੂਆ ਦੂਜੇ ਆ, ਖਾਸ ਦੂਜੇ ਆ ਸੰਧੂ ਸਾਹਿਬ।
ਲਓ ਵੀ ਖਾਸ ਦੂਜੇ ਸੂਬੇ ਦੋਸਤੋ ਵਹਿੜ ਤੁਹਾਨੂੰ ਦਿਖਾਉਣ ਜਾ ਰਹੇ ਆਪਾਂ, ਠੀਕ ਆ ਜੀ। ਪੰਜਾਂ ਕੁ ਦਿਨਾਂ ਦੀ ਸੂਈ ਆ, ਫੇਸ ਕੁਆਲਿਟੀ ਮੂੰਹ ਮੱਥਾ ਚੈੱਕ ਕਰੋ। ਸੋ ਜਿਵੇਂ ਹੁਣ ਬਿਲਕੁਲ ਗਰਮੀ ਦਾ ਸੀਜ਼ਨ ਆ ਤੇ ਬਿਲਕੁਲ ਕ੍ਰੋਸ ਅੰਗ ਦੇ ਵਿੱਚ ਵਹਿੜਾਂ ਨੇ ਤਿੰਨੇ ਦੇ ਤਿੰਨੇ, ਆ ਚੈੱਕ ਕਰੋ। ਤੇ ਬੌਲਾ ਜਾਂ ਕੱਚਾ ਦੁੱਧ ਹੁਣ ਕਿੰਨਾ ਕੁ ਤੁਹਾਨੂੰ?
ਤੇਰਾਂ ਕਿਲੋ ਇਸ ਵਕਤ ਨੈਟ ਤਿਆਰ ਆ ਸੰਧੂ ਸਾਹਿਬ, ਤੇਰਾਂ ਕਿਲੋ।
ਤੇਰਾਂ ਕਿਲੋ ਐਨ ਜਿਹੜਾ ਚਵਾਉਣ ਵਾਲਾ ਆਪਣੇ ਹਨਾ।
ਹਾਂਜੀ ਬਿਲਕੁਲ, ਦੋ ਟਾਈਮ ਚ ਹੋਵੇ ਭੈਣ ਭਰਾ, ਤਿੰਨ ਟਾਈਮ ਚ ਹੋਵੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਲਓ ਵੀ ਤੇਰਾਂ ਕਿਲੋ ਦੋ ਸੌ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਕੋਈ ਕੱਚਾ ਦੁੱਧ ਮੰਨ ਲਿਓ, ਕਿਉਂਕਿ ਅੱਜ ਪੰਜਾਂ ਕੁ ਦਿਨਾਂ ਦਾ ਸਮਾਂ, ਦੁੱਧ ਵੀ ਮੰਨ ਲਿਆ ਜੇ ਤੁਸੀਂ, ਠੀਕ ਆ। ਸੋ ਬਾਕੀ ਹਾਈਟ ਮੀਡੀਅਮ ਦੇ ਵਿੱਚ ਬਲੈਕ ਤੇ ਕਾਫੀ ਕਲਰ ਜਿਹਾ ਰੰਗ ਹੈ ਇਸ ਬੈਟ ਦਾ।
ਹਾਂਜੀ,
ਸੋ ਥਣ ਤੁਹਾਨੂੰ ਬਹੁਤ ਸੋਹਣਾ, ਠੀਕ ਆ ਜੀ।
ਚੋਣ ਚਾਣ ਬੜੀ,
ਇੱਧਰ ਤੁਹਾਨੂੰ ਇੱਕ ਵਾਰੀ ਕੱਢ ਕੇ ਆਪਾਂ ਤੋੜ ਕੇ ਦਿਖਾ ਦਿੰਦੇ ਆ। ਪੂਰਾ ਸਵਾਦੀ ਥਣ ਆ, ਵਿਰਲ ਵੰਡ ਚੰਗੀ ਆਪਸੀ ਥਣਾਂ ਦੀ, ਮੁੱਠੀ ਮੁੱਠੀ ਥਣ ਆ। ਆਹ ਦੇਖੋ, ਆਹ ਕਰੋ ਚੈੱਕ ਵੀ,
ਕੋਈ ਚੋਣ ਬੜੀ ਠੰਡੀ ਠੰਡੀ ਬੜੀ ਹੈ।
ਆ ਤੋੜਦੇ ਆ ਜਾਣ ਤੁਹਾਨੂੰ।
ਠੀਕ ਆ, ਲੈ ਆਓ ਜੀ।
ਠੀਕ ਸੰਧੂ ਸਾਹਿਬ,
ਸੋ ਚਵਾਈ ਚਵਾਈ ਦੀ ਬਿਲਕੁਲ ਪਰਫੈਕਟ ਹੈ ਤਸੱਲੀ।
ਬੜੀ ਵਧੀਆ ਜੀ, ਬੜਾ ਆਪਾਂ ਸੂਈ ਸਵਾਈ ਲੈ ਆਏ ਆ ਪਾਸ ਕਰਕੇ।
ਠੀਕ ਆ ਵੀਰੇ। ਲਓ ਵੀ ਚੋਣ ਚਵਾ ਦੀ ਓਕੇ ਆ, ਬਿਲਕੁਲ ਇੱਕ ਨੰਬਰ ਆ, ਠੀਕ ਆ ਜੀ। ਉਹ ਸੱਜਣ ਕੋਈ ਵੀ ਆਉਂਦਾ ਤੇ ਆਪਣੀ ਤੁਸੀਂ ਤਸੱਲੀ ਕਰ ਹੀ ਲੈਣੀ ਆ। ਬੱਚਾ ਮਗਰ ਆ ਮੇਲ ਕਾਫੇ ਦੇ। ਸੋਨੇ ਵੀਰ, ਬੱਚਾ ਕਿਹੜੇ ਪਾਸੇ ਦਾ?
ਹਾਂਜੀ ਬੱਚਾ ਉਹ ਸੰਧੂ ਸਾਹਿਬ ਆਓ ਸਾਹਮਣੇ ਆਓ ਉੱਧਰ।
ਠੀਕ ਆ ਜੀ, ਠੀਕ ਆ, ਠੀਕ ਆ। ਤੇ ਇਹਦਾ ਮੁੱਲ ਕੀ ਰਹੂਗਾ, ਡਿਮਾਂਡ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਤੇ ਕਰਦੇ ਤੇ ਬਵੰਜਾ ਹਜ਼ਾਰ ਰੁਪਈਆ, ਪੰਜਾਹ ਦੇ ਵਿੱਚੋਂ ਆਪਾਂ ਮਾਨਤਾਨ ਕਰ ਦਿਆਂਗੇ, ਭੈਣ ਭਰਾ ਜਿਹੜਾ ਮਾਨਤਾਨ ਨਾਲ ਫੋਨ ਲਾਊਗਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਤੇਰਾਂ ਆਖਾਂਗੇ ਸੰਧੂ ਸਾਹਿਬ, ਦੁੱਧ ਦਾ ਕਦੀ ਲਾਮਾ ਨਹੀਂ, ਤੇਰਾਂ ਹੀ ਕਿਲੋ ਹੋਊਗਾ, ਵੈਸੇ ਪੰਦਰਾਂ ਕਿਲੋ ਦੁੱਧ ਦਊਗੀ।
ਲਓ ਵੀ ਠੀਕ ਆ ਜੀ,
ਠੰਡੀ ਧੀਰੀ ਬੜੀ ਆ, ਕੋਈ ਨਿਆਣਾ ਨਹੀਂ, ਕੋਈ ਰੱਸੀ ਨਹੀਂ।
ਠੀਕ ਆ, ਠੀਕ ਆ। ਲਓ ਵੀ ਬਵੰਜਾ ਹਜ਼ਾਰ ਦੋ ਸੌ ਡਿਮਾਂਡ ਕਰਾ ਲਓ, ਠੀਕ ਆ ਜੀ। ਪੰਜਾਹ ਹਜ਼ਾਰ ਦੇ ਵਿੱਚੋਂ ਮਾਨਤਾ ਹੋ ਜਾਊਗਾ, ਛੋੜ ਚੱਪਾ ਹੋ ਜਾਊਗਾ। ਸੋ ਆਹ ਵੈੜ ਆ, ਬਾਕੀ ਇਹ ਬਣਤਰ ਆ ਇਸ ਵੈੜ ਦੀ, ਫੇਸ ਕੁਆਲਿਟੀ, ਮੂੰਹ ਮੱਥਾ, ਆਰਡਰ ਕੁਆਲਿਟੀ। ਇਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ। ਆਹ ਵੇਖੋ ਜੀ,
ਬਾਕੀ ਇਹੋ ਜਿਹੀ ਭਾਵੇਂ ਬੱਚਾ ਵੀ ਛੱਡੋ ਨਾ ਛੱਡੋ ਕੋਈ ਗੱਲ ਨਹੀਂ, ਸੀਲ ਮਿੱਠੀਆਂ।
ਧੀਰੀ ਧੂਰੀ ਬਹੁਤ ਆ, ਸੀਲ ਸਲਾਗਾ, ਠੀਕ ਆ ਜੀ।
ਹਾਂਜੀ
ਇੱਧਰ ਸੋਨੇ ਵੀਰ ਇੱਕ ਆਪਣੇ ਕੋਲ ਗੱਬਣ ਵੈੜ ਆ ਗਈ ਜਾਂਦੀ, ਇਹ ਕਿੰਨਾ ਕੁ ਸਮਾਂ ਲੈਂਦੀ ਹੈ ਜੇ?
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਸੰਧੂ ਸਾਹਿਬ ਇਹਦੇ ਦਿਨ ਰਹਿੰਦੇ ਅੱਠ ਸੂਣ ਚ।
ਅੱਠ ਕੁ ਦਿਨ।
ਹਾਂਜੀ,
ਲਓ ਵੀ ਦੂਜਾ ਸੂਆ ਕਿ ਤੀਜਾ?
ਇਹ ਦੂਜੇ ਆ, ਖਾਸ ਦੂਜੇ ਆ।
ਠੀਕ ਆ ਜੀ। ਲਓ ਵੀ ਅੱਠ ਕੁ ਦਿਨ ਦਾ ਦੋਸਤੋ ਸਮਾਂ ਬਾਕੀ ਆ, ਪੈਂਡਿੰਗ ਆ, ਠੀਕ ਆ ਜੀ। ਬਾਕੀ ਵੈੜ ਤੁਸੀਂ ਵੇਖੋ, ਇੱਕ ਰੰਗ ਬਿਲਕੁਲ ਬਲੈਕ ਆ। ਸੋ ਦੂਜਾ ਸੂਆ ਵੀਰ ਸੋਨੂ ਦਾ ਵੀ ਇਹਨੇ ਸੂਣਾ। ਬਾਕੀ ਥਣ ਥੁਣ ਇਹਦਾ ਵੀ ਕਰਮ ਵਾਲੀ ਦਾ ਬਿਲਕੁਲ ਮੁੱਠੀ ਮੁੱਠੀ ਆ, ਠੀਕ ਆ ਜੀ। ਆਹ ਦੇਖੋ, ਸੋ ਦਿਨ ਦਿਨ ਖੜਦੀ ਹੈ ਜਿਹੜੀ, ਅੱਠ ਲੈ ਜੇ, ਸੱਤ ਲੈ ਜੇ, ਦਸ ਲੈ ਜੇ, ਠੀਕ ਆ ਜੀ।
ਹਾਂਜੀ
ਸੋ ਜਿੰਨਾ ਕੁ ਸਮਾਂ ਲੈ ਕੇ ਪਸ਼ੂ ਸੂਪੂਗਾ ਉਨੀ ਕੁ ਚੰਗੀ ਗੱਲਬਾਤ ਆ, ਠੀਕ ਆ ਜੀ। ਥੱਲਿਓਂ ਬਣ ਥਣ ਚੰਗੀ ਜਾਊਗੀ। ਇੱਧਰ ਦੇਖੋ, ਬਹੁਤ ਵਧੀਆ, ਠੀਕ ਆ। ਸੋ ਲਾਏ ਬਣਾਏ ਪਈ ਆ, ਬਾਕੀ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ। ਸੋ ਹੈ ਸੀਲ ਸਲਾਗਾ, ਕਿਉਂਕਿ ਕਿਸੇ ਘਰਾਂ ਦੇ ਵਿੱਚ ਨਾਰਮਲੀ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ, ਠੀਕ ਆ। ਤੇ ਬਿਲਕੁਲ ਤੁਹਾਡੇ ਮਤਲਬ ਦੀ ਸ਼ੈ ਆ, ਠੰਡੀ ਧੀਰੀ ਸੀਲ ਸਾਊ। ਸੋ ਭਰਪੂਰ ਜਾਣਾ ਬੈਠ ਨੇ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਤੇ ਚੰਗੀ ਤਿਆਰੀ ਕਰ ਲੂਗੀ। ਬਾਕੀ ਲੜਾ ਲੂੜਾ ਤੁਸੀਂ ਵੇਖੋ ਕਾਫੀ ਆ, ਆਹ ਦੇਖ। ਸੋ ਬਾਕੀ ਮਾੜੇ ਮੋੜ ਕੋਈ ਨਾ ਵਹਿੜਾਂ ਬੁੜਾਂ ਦੇ ਵਿੱਚ ਬੱਚੇ ਬੁੱਚੇ ਜਿਹੇ ਲੱਗੇ ਹੁੰਦੇ ਆ, ਕੋਈ ਛਾਂਗਾਂ ਫੋਟਾਂ ਜੀਆਂ। ਚਾਰ ਥਣ ਨੇ, ਚਾਰੇ ਥਣ ਜਿਹੜੇ ਬਿਲਕੁਲ ਮੁੱਠੀ ਵਾਲੇ ਆ। ਸੋਨੂੰ ਵੀਰੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਬੈੜ ਦੀ?
ਸੰਧੂ ਸਾਹਿਬ ਇਹਦਾ ਵੀ ਮੁੱਲ ਬਵੰਜਾ ਵਾ ਤੇ ਪੰਜਾਹ ਚੋਂ ਮਾਨਤਾਨ ਸੰਧੂ ਸਾਹਿਬ ਇਹਦਾ ਕਰ ਦਿਆਂਗੇ, ਦੋ ਹਾਂ ਦੋ ਹਜ਼ਾਰ ਰੁਪਇਆ ਕਰ ਦਿਆਂਗੇ।
ਆ ਕਿੰਨਾ ਕੁ ਮਾਨਤਾਨ ਕਸਰਾਂ ਕੁਸਰਾਂ ਕੱਢ ਕੇ? ਅੜਤਾਲੀ ਦੀ।
ਹਾਂਜੀ, ਪਹਿਲੇ ਸੁਗੇ ਆਂਦੇ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਵਾ, ਤੇ ਦੇਣਾ ਵੀ ਚਾਹੀਦਾ ਸੰਧੂ ਸਾਹਿਬ।
ਆ ਹਾਂ, ਚਲੋ ਅੱਗੇ ਬਾਕੀ ਆਪਾਂ ਗੱਲ ਕਰਦੇ ਨੇ ਵੀ ਕਿਸੇ ਵੀਰ ਦੀ ਵੱਧ ਘੱਟ ਸੇਵਾ ਤੇ ਡਿਪੈਂਡ ਆ।
ਹਾਂਜੀ,
ਤੇ ਪੰਜਾਹ ਹਜ਼ਾਰ ਦੇ ਵਿੱਚੋਂ ਕਿੰਨਾ ਕਹਿਤਾ ਜੇ?
ਦੋ ਹਜ਼ਾਰ ਰੁਪਇਆ ਸੰਧੂ ਸਾਹਿਬ।
ਅੜਤਾਲੀ ਦੀ। ਬਾਕੀ ਆਏ ਗਏ ਤਾਂ ਹੋਰ ਕਰਦੇ ਆ ਜੇ।
ਹਾਂਜੀ ਸੰਧੂ ਸਾਹਿਬ ਕਰ ਦਿਆਂਗੇ ਮਾਨਤਾਨ ਸੰਧੂ ਸਾਹਿਬ, ਕੋਈ ਗੱਲ ਨਹੀਂ।
ਉਹ ਭਰਾ ਆਪਣਾ ਮੁੜ ਕੇ ਨਾ ਜਾਵੇ ਸੱਜਣ, ਏਡੀ ਦੂਰੋਂ ਕਿਸੇ ਨੇ ਆਉਣਾ ਤਾਂ ਕਿਰਾਇਆ ਭਾੜਾ ਪੈ ਜਾਂਦਾ, ਖੇਚਲਾਂ ਪੈ ਜਾਂਦੀਆਂ ਨੇ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਚਲੋ ਤੁਸੀਂ ਵੀ ਅੱਗੋਂ ਮੁੱਲੀ ਸ਼ੈ ਲਿਆਂਦੀ ਆ ਰੁਪਈਏ ਲਾ ਕੇ,
ਹਾਂਜੀ, ਆਹ ਹਜ਼ਾਰ ਦੋ ਹਜ਼ਾਰ ਬਚ ਗਿਆ, ਆਪਾਂ ਕਰਮਾਂ ਵਾਲੀਆਂ ਰਾਣੀਆਂ ਨੂੰ ਘਰੋਂ ਘਰੀ ਘੱਲ ਦੇਣਾ।
ਬਸ ਬਸ।
ਹਾਂਜੀ
ਲਓ ਵੀ ਇਹ ਅੜਤਾਲੀ ਹਜ਼ਾਰ ਦੀ ਮਿਲ ਜੂਗੀ, ਠੀਕ ਆ। ਇੱਕ ਇੱਧਰ ਆ ਜਾਂਦੀ ਹੈ ਝੁੰਗੀ, ਇਹ ਵੱਛੀ ਤੁਹਾਨੂੰ ਦਿਖਾ ਦਿੰਦੇ ਕਿਵੇਂ ਪਹਿਲਣ ਪਲੂਣ ਹੈ ਵੀਰ।
ਹਾਂਜੀ ਹਾਂਜੀ, ਇਹ ਪ- ਸੰਧੂ ਸਾਹਿਬ ਪਹਿਲਣ ਆ, ਇਹਨੂੰ ਸੂਈ ਨੂੰ ਅੱਜ ਨੌਵਾਂ ਨੌਵਾਂ ਦਿਨ ਆ।
ਕਿੰਨ ਨੌ ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ, ਠੰਡੀ ਧੀਰੀ ਬੜੀ ਹੈ, ਨਿਆਣਾ ਪਾਵੇ ਚਾਹੇ ਨਾ ਪਾਇਓ।
ਠੀਕ ਹੈ। ਲਓ ਵੀ ਪਲੂਣ ਪਹਿਲਾ ਸੂਆ ਦੋਸਤੋ ਵੱਛੀ ਆ, ਝੁੰਗੀ, ਮਗਰ ਇਹਦੇ ਵੀ ਵੱਛਾ, ਮਗਰ ਇਹਦੇ ਵੀ ਵੱਛਾ, ਠੀਕ ਆ ਜੀ, ਮੇਲ ਕਾਫ ਆ।
ਹਾਂਜੀ ਬੱਚਾ ਜੀ।
ਅੱਛਾ ਸੋਨੇ ਵੀਰ, ਇਹਦੇ ਥੱਲੇ ਦੁੱਧ ਹੁਣ ਕਿੰਨਾ ਕੇ?
ਇਹਦੇ ਥੱਲੇ ਸੰਧੂ ਸਾਹਿਬ ਦੁੱਧ ਦਸ ਕਿਲੋ ਹੈਗਾ ਵਾ।
ਦਸ ਕਿਲੋ ਆ।
ਹਾਂਜੀ, ਬਾਕੀ ਠੰਡੀਆਂ ਠੁੰਡੀਆਂ ਚੰਗੀਆਂ, ਗਰਮ ਆਪਾਂ ਲੈਂਦੇ ਨਹੀਂ ਸੰਧੂ ਸਾਹਿਬ।
ਠੀਕ ਆ ਜੀ। ਹਾਂ ਲਓ ਜੀ ਕਰੋ ਚੈੱਕ, ਠੀਕ ਹੈ ਜੀ। ਦਸ ਕਿਲੋ ਦੁੱਧ, ਪਹਿਲਾ ਸੂਆ ਵੱਛੀ ਆ, ਪਲੂਣ, ਮਗਰ ਵੱਛਾ ਮੇਲ ਕਾਫ, ਨੌਵਾਂ ਕੁ ਦਿਨਾਂ ਦੀ ਸੂਈ ਆ, ਨੌਵਾਂ ਦਸਾਂ ਕੁ ਦਿਨਾਂ ਦਾ ਸਮਾਂ ਮੰਨ ਲਿਓ, ਠੀਕ ਆ ਜੀ। ਤੇ ਹਾਈਟ ਮੀਡੀਅਮ, ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ। ਸੋ ਸਿੰਗ ਹੈਗੇ ਆ, ਝੁੰਗੀ ਦੇ ਵਿੱਚ ਆ ਜਾਂਦੀ ਆ, ਪਰ ਆਂਦੀ ਕੁਛ ਨਹੀਂ ਕਰਮਾਂ ਵਾਲੀ, ਧੀਰੀ ਧੂਰੀ ਬਹੁਤ ਆ। ਇੱਧਰ ਵੀ ਆ ਵੇਖ,
ਬਾਕੀ ਕੋਈ ਬੱਚਾ ਛੱਡਿਓ ਨਾ ਛੱਡਿਓ ਕੋਈ ਗੱਲ ਹੀ ਨਹੀਂ। ਥਾਂ ਵੇਖੋ, ਬਹੁਤ ਪਿਆਰਾ ਚੋਣ ਚਾਣ ਲੱਗਾ।
ਵੈਸੇ ਸੀਲੀਆਂ ਸੂਲੀਆਂ ਪੂਰੀਆਂ ਹੈਗੇ,
ਹਾਂਜੀ ਹਾਂਜੀ ਸੰਧੂ ਸਾਹਿਬ, ਜਿਹੜੇ ਸੂਆ ਡੰਗਰ ਲਿਆਈਦਾ ਨਾ, ਚੋਗੇ ਲਿਆਈਦਾ, ਉਹਦੀ ਤਸੱਲੀ ਹੋ ਜਾਂਦੀ।
ਚੰਗੀ ਆ। ਹਾਂ, ਬੜਾ ਵਾਧਾ ਵੀਰ ਸੋਏ ਸੋਏ ਪਸ਼ੂ ਦਾ ਤੇ।
ਹਾਂਜੀ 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 ਸਰ, ਹਾਂਜੀ ਵੀਰ।
ਲਓ ਜੀ, ਠੀਕ ਆ ਜੀ। ਸੋ ਵੱਛੀ ਇਹ ਵੀ ਲਵੀ ਆ, ਪਲੂਣ ਪਹਿਲਾ ਸੂਆ। ਹਾਂ,
ਚੌਗੀ ਆ ਜੀ।
ਚੌਕੀ ਆ, ਕੰਨੀਆਂ ਸਾਈਡਾਂ ਵਾਲੇ ਛੇਕ ਕੰਨੀਆਂ ਖਲੋਤੀਆਂ ਨੇ ਵੀ ਦੋ ਦੋ ਦੰਦ ਖੜੇ ਆ ਸਾਈਡਾਂ ਤੇ।
ਹਾਂਜੀ ਹਾਂਜੀ ਹਾਂਜੀ, ਬਰਾਬਰ ਨਹੀਂ ਹੋਈਆਂ, ਚੌਗੀ। ਹਾਂਜੀ ਹਾਂਜੀ, ਖਲੋਤੇ ਆ ਜੀ।
ਠੀਕ ਆ ਬਈ। ਲਓ ਵੀ ਚੌਕੀ ਚਾਰ ਦੰਦ ਇਹ ਵੱਛੀ ਆ, ਠੀਕ ਆ ਜੀ। ਸੋ ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਾ ਦਿੱਤੀ ਆ, ਰੰਗ ਬਲੈਕ ਤੇ ਵਾਈਟ ਆਹ ਦੇਖੋ, ਠੀਕ ਆ। ਸੋ ਹੈ ਧੀਰੀ ਧੂਰੀ ਆ, ਬਾਕੀ ਤੋਰੇ ਤਾਰੇ ਤੋਂ ਤੁਸੀਂ ਨਾਰਮਲੀ ਇਹ ਜੱਜਮੈਂਟ ਕਰ ਜਾਣੀ ਆ। ਸੀਲ ਸਲਾਗਾ ਕਰਮ ਵਾਲੀ, ਆਂਦੀ ਕੁਛ ਨਹੀਂ ਗੀ, ਠੀਕ ਆ।
ਹਾਂ ਸਾ ਸਾ ਹਾਂਜੀ ਹਾਂਜੀ
ਹਾਂ ਲਓ ਜੀ, ਠੀਕ ਆ। ਉਹ ਬਿਲਕੁਲ ਇਹ ਵੀ ਜਿਹੜੇ ਤੋਹਫੇ ਆ, ਠੀਕ ਆ ਜੀ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਗਰਮੀ ਦੇ ਤੋਹਫੇ ਆ, ਠੀਕ ਆ। ਸੀਲ ਸਲਾਗ ਵਹਿੜਾਂ ਨੇ ਬਿਲਕੁਲ ਕ੍ਰਾਸ ਅੰਗ ਦੇ ਵਿੱਚ, ਦੋਗਲੇ ਅੰਗ ਦੇ ਵਿੱਚ।
ਹਾਂਜੀ ਹਾਂਜੀ ਸੰਧੂ ਸਾਹਿਬ, ਬਾਕੀ ਇਹ ਨਹੀਂ ਕਿ ਕੋਈ ਰੱਸੀ ਪਾਓ ਪਾਉਣ ਦੀ ਲੋੜ ਪਊ ਨਾ ਜੀ ਨਾ।
ਹਾਂ, ਸੋ ਚੰਗੀ ਗੱਲ ਹਨਾ, ਕੋਈ ਸੀਲ ਸਲੱਗ ਪਸ਼ੂ ਆ ਤੇ। ਤੇ ਇਹ ਸੋਨੇ ਵੀਰ ਕੀ ਮੁੱਲ ਕਿੰਨੇ ਦੀ ਦੇ ਦਾਂਗੇ ਵੱਛੀ?
ਸੰਧੂ ਸਾਹਿਬ, ਜੋ ਤੇ ਇਹਦੀ ਕਰਤੂਤ ਹੈ ਜੀ ਤੇ ਕਰਦਾ ਚਾਲੀ ਹਜ਼ਾਰ ਮੰਗੀਏ, ਬਾਕੀ ਨਹੀਂ ਛੋਟੀ ਹੈ।
ਨਹੀਂ ਨਹੀਂ, ਉਹ ਗਲਤੀ ਗੱਲ ਸੁਣੋ ਵੀ ਜਿੰਨੀ ਨਿੱਕੀ ਆ ਉਨੀ ਤਿੱਖੀ।
ਹਾਂ, ਨਿੱਕਾ ਹੀ ਕਰ ਦੇਣਾ।
ਬਾਕੀ ਰੇਟ ਵੀ ਆਪਾਂ ਬਿਲਕੁਲ ਨਿੱਕਾ ਹੀ ਕਰ ਦੇਣਾ,
ਇਹਦਾ ਮੁੱਲ ਪੈਂਤੀ ਹਜ਼ਾਰ ਤੇ ਦੇਵਾਂਗੇ ਬੱਤੀ ਹਜ਼ਾਰ ਦੀ।
ਬੱਤੀ ਦੀ ਪਹੁੰਚਾ ਦਾਂਗੇ।
ਹਾਂ ਹਾਂ, ਪਹੁੰਚਾ ਜਾਂਗੇ, ਕੋਈ ਗੱਲ ਨਹੀਂ, ਮਾਨਤਾਨ ਕਰਾਂਗੇ ਭੈਣ ਭਰਾ ਦਾ।
ਚੱਲ ਲਓ ਬੱਤੀ ਦੀ ਨਾ।
ਹਾਂਜੀ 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 ਹਾਂਜੀ
ਲਓ ਵੀ ਇਹ ਬੱਤੀ ਹਜ਼ਾਰ ਦੀ ਦੋਸਤੋ ਵੱਛੀ ਮਿਲ ਜੂਗੀ। ਦੁੱਧ ਆਰਾਮ ਨਾਲ ਕਰਮ ਵਾਲੀ ਨੇ, ਠੀਕ ਆ ਜੀ, ਜਿੰਨੇ ਕ ਔਕਾਤ ਦੀ ਮਾਲਕਾ ਕਰਮ ਵਾਲੀ, ਦੁੱਧ ਨਹੀਂ ਪਿੱਛੇ ਰਹਿੰਦੀ ਕਿ ਦੁੱਧ ਚਬਾਈ ਜਾਊਗੀ ਉਹਨੂੰ।
ਹਾਂਜੀ ਹਾਂਜੀ ਸੰਧੂ ਸਾਹਿਬ।
ਬਾਕੀ ਥਣਾ ਥੁਣਾ ਦੀ ਸਾਫ ਆ, ਜਿਹੜੀ ਮੇਨ ਗੱਲ ਮੁੱਖ ਕਰਨ ਵਾਲੀ ਆ। ਨਾਰਮਲੀ ਮੁੱਠੀ ਵਾਲਾ ਥਣ ਆ, ਚਬਾਈ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਕਿਸੇ ਭੈਣ ਨੂੰ, ਕਿਸੇ ਭਰਾ ਨੂੰ, ਠੀਕ ਆ। ਸੋ ਬੱਤੀ ਹਜ਼ਾਰ ਦਾ ਤੋਹਫਾ ਮਿਲ ਜੂਗਾ, ਮਗਰ ਇਹਦੇ ਵੱਛਾ ਮੇਲ ਕਾਫ ਆ। ਸੋ ਦੋਨਾਂ ਵਹਿੜ ਦੇ ਕੋਈ ਬੱਚੇ ਤੁਹਾਨੂੰ ਆਪਾਂ ਦਿਖਾ ਦਿੰਦੇ, ਉਸ ਤੋਂ ਬਾਅਦ ਆਪਾਂ ਵੀਰ ਸੋਨੂੰ ਤੋਂ ਨੰਬਰ ਪੁੱਛਾਂਗੇ।
ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ।
ਪਹਿਲੇ ਨੰਬਰ ਤੇ ਵਹਿੜ ਦਿਖਾਈ ਆ ਤੁਹਾਨੂੰ ਜਿਹੜੀ ਆਪਾਂ, ਤੇ ਉਹਦਾ ਜਿਹੜਾ ਆਹ ਵੱਛਾ ਜੇ ਮੇਲ ਕਾਫ, ਠੀਕ ਆ ਜੀ।
ਹਾਂਜੀ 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 ਹਾਂਜੀ, ਜਿਹੜੀ ਉਹ ਲਾਖੀ ਗਾਂ ਆ ਉਹਦਾ ਆ ਜੇ ਤੇ ਅੱਜ ਆ ਨਾੜੂ ਨਾ।
ਆਹ ਬੱਚਾ ਨਾੜੂਆ ਨਾਲ ਆ, ਸੁੱਕਾ ਨਾੜੂਆ ਨਾਲ ਆ, ਠੀਕ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਅੱਛਾ ਸੋਨੂੰ ਵੀਰ, ਜਿਹੜੀ ਆਪਾਂ ਝੁੰਗੀ ਦਿਖਾਈ ਆ, ਇਹਦਾ ਬੱਚਾ ਕਿੱਥੇ ਆ?
ਹਾਂਜੀ, ਇਹਦਾ ਸੰਧੂ ਸਾਹਿਬ ਆਵੇ ਇੱਧਰ ਹੀ ਲੈ ਆਉਣੇ।
ਆ ਜਾਓ। ਸੋ ਬੱਚਾ ਜਿਹੜਾ ਇਹਦਾ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਰੇਟ ਪੜਤੇ ਜਾਇਜ਼ ਆ, ਬਿਲਕੁਲ ਜੈਨੂਅਨ।
ਸੰਧੂ ਸਾਹਿਬ, ਇਹਦਾ ਅਹ, ਝੁੰਗੀ ਦਾ ਬੱਚਾ ਜੀ।
ਹਾਂ,
ਇਹ ਨੌ ਨੌ ਕੁ ਦਿਨ ਹੋਏ ਸੂਈ ਨੂੰ ਸਾਰੇ ਨੂੰ।
ਠੀਕ ਆ ਬਈ। ਲਓ ਵੀ, ਸੋ ਇਹ ਬੱਚਾ ਜਿਹੜਾ ਤੋਂ ਲਾਸਟ ਵਿੱਚ ਆਪਾਂ ਵਿਖਾਈਏ ਬੈਠ ਤੁਹਾਨੂੰ ਪਲੂਣ ਪਹਿਲਾ ਸੂਆ ਚੌਕੀ ਆਹ ਬੱਚਾ ਜੇ ਇਹਦਾ। ਲਓ ਵੀ, ਸੋ ਦੋਸਤੋ ਇਹ ਨਾਗ ਨੇ ਅੱਜ ਸੋਨੂ ਵੀਰ ਹੋਣਾ ਦੇ ਅੱਡੇ ਤੇ ਇਸ ਕਿੱਲੇ ਤੇ ਟੋਟਲ ਤਿੰਨੇ ਨਾਗ ਤੁਹਾਨੂੰ ਆਪਾਂ ਦਿਖਾਉਣੇ ਸੀਗੇ, ਦੋ ਵਹਿੜਾਂ ਸੂਈਆਂ, ਇੱਕ ਗੱਭਣ। ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ, ਪਸੰਦ ਆ ਜਾਣਗੇ, ਰੇਟ ਪੜਤੇ ਜਾਇਜ਼ ਆ ਤੇ ਬਾਕੀ ਵੱਛੀਆਂ ਚੰਗੀਆਂ ਨੇ, ਠੀਕ ਆ ਜੀ, ਤਾਜ਼ੀਆਂ ਸੱਜਰ ਸੂਈਆਂ ਨੇ ਜਾਂ ਜਾਂ ਕਹਿ ਲਓ ਵੀ ਇੱਕ ਜਿਹੜੀ ਗੱਭਣ ਤਿਆਰੀ ਦੇ ਵਿੱਚ ਉਹ ਸੂਣ ਵਾਲੀ ਆ, ਠੀਕ ਆ।
ਹਾਂਜੀ
ਤੇ ਬਾਕੀ ਨੰਬਰ ਆਪਾਂ ਵੀਰ ਸੋਨੂੰ ਤੇ ਸਾਂਝੇ ਕਰ ਦਿੰਦੇ ਆ, ਜਿਨ੍ਹਾਂ ਤੇ ਤੁਸੀਂ ਕਾਲ ਕਰਨਾ, ਜਿਨ੍ਹਾਂ ਤੇ ਕੰਟੈਕਟ ਕਰਨਾ।
ਦੇ ਦੇ ਬਾਹਠ ਤਿੰਨ ਚੁਰਾਨਵੇਂ ਨੜਿਨਵੇਂ ਚਾਰ ਪੰਦਰਾਂ।
ਬਾਹਠ ਤਿੰਨ ਚੁਰਾਨਵੇਂ ਨੜਿਨਵੇਂ ਚਾਰ ਪੰਦਰਾਂ।
ਹਾਂਜੀ ਸੰਧੂ ਸਾਹਿਬ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲੂਗਾ ਤੇ ਨੰਬਰਾਂ ਤੇ ਕਾਲ ਕਰ ਲਿਓ, ਠੀਕ ਹੈ ਜੀ। ਮਾਲ ਇਸੇ ਤਰ੍ਹਾਂ ਹੀ ਕੋਈ ਦਰਮਿਆਨੇ ਰੇਟ, ਵੱਡੇ ਮੁੱਲ, ਜਿਹੋ ਜੀ ਸ਼ੈ ਉਹੋ ਜਿਹਾ ਮੁੱਲ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਵਪਾਰ ਲੈਣ ਦਾ ਕੰਮ ਆ, ਠੀਕ ਹੈ ਜੀ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।